ਬੌਲੀਵੁੱਡ ਅਦਾਕਾਰਾ Kangana ranaut ਅਤੇ ਉਸ ਦੀ ਭੈਣ rangoli chandel ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਹਨ। Kangana ਅਤੇ ਰੰਗੋਲੀ ਖਿਲਾਫ ਸੋਸ਼ਲ ਮੀਡੀਆ ਰਾਹੀਂ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ ਕੇਸ ਦਰਜ ਕੀਤਾ ਗਿਆ ਸੀਗਾ। ਇਸ ਮਾਮਲੇ ਦੇ ਵਿੱਚ ਦੋਵੇਂ ਭੈਣਾਂ ਨੂੰ ਕਈ ਵਾਰ ਪੁਲਿਸ ਸਾਹਮਣੇ ਪੇਸ਼ ਹੋਣ ਦੇ ਲਈ ਬੁਲਾਇਆ ਗਿਆ ਸੀ, ਪਰ ਦੋਵੇਂ ਭੈਣਾਂ ਹਜੇ ਤੱਕ ਪੁਲਿਸ ਸਾਹਮਣੇ ਪੇਸ਼ ਨਹੀਂ ਹੋਈਆਂ, ਜਿਸ ਕਾਰਨ mumbai high court ਨੇ Kangana ਅਤੇ ਰੰਗੋਲੀ ਨੂੰ ਹੁਣ ਪੁਲਿਸ ਸਾਹਮਣੇ ਪੇਸ਼ ਹੋਣ ਦੇ ਲਈ ਨਵਾਂ ਨਿਰਦੇਸ਼ ਭੇਜਿਆ ਹੈ। Kangana ranaut ਅਤੇ rangoli chandel ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੀਆਂ ਹਨ। ਦੋਵੇਂ ਟਵਿੱਟਰ ਤੇ ਲਗਾਤਾਰ ਟਵੀਟ ਕਰਦੀਆਂ ਰਹਿੰਦੀਆਂ ਨੇ, ਜਿਸ ਕਾਰਨ ਇਹ ਭੈਣਾਂ ਹਮੇਸ਼ਾ ਲਾਈਮਲਾਈਟ ਦੇ ਵਿੱਚ ਬਣੀਆਂ ਰਹਿੰਦੀਆਂ ਨੇ। ਹੁਣ ਖਬਰ ਮਿਲੀ ਹੈ ਕਿ mumbai high court ਨੇ ਅਦਾਕਾਰਾ Kangana ranaut ਅਤੇ ਉਸ ਦੀ ਭੈਣ rangoli chandel ਨੂੰ ਅੱਠ ਜਨਵਰੀ ਤੋਂ ਪਹਿਲਾਂ ਪਹਿਲਾਂ ਪੁਲਿਸ ਸਾਹਮਣੇ ਪੇਸ਼ ਹੋਣ ਦੇ ਲਈ ਨਿਰਦੇਸ਼ ਦਿੱਤਾ ਹੈ ਤੇ ਉਸ ਤੋਂ ਪਹਿਲਾਂ ਪੁਲਿਸ ਨੂੰ ਉਹਨਾਂ ਖਿਲਾਫ ਕੋਈ ਵੀ ਕਾਰਵਾਈ ਨਾ ਕਰਨ ਦੇ ਲਈ ਕਿਹਾ ਗਿਆ ਹੈ। ਦਰਅਸਲ ਕੁਝ ਦਿਨ ਪਹਿਲਾਂ ਕਾਸਟਿੰਗ ਡਾਇਰੈਕਟਰ ਮੁਨਵਰ ਅਲੀ ਸੈਯਦ ਨੇ Kangana ਅਤੇ ਰੰਗੋਲੀ ਖਿਲਾਫ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਅਤੇ ਸੋਸ਼ਲ ਮੀਡੀਆ ਰਾਹੀਂ ਦੋ ਧਰਮਾਂ ਵਿਚਕਾਰ ਦੁਸ਼ਮਣੀ ਵਧਾਉਣ ਦਾ ਦੋਸ਼ ਲਾਇਆ ਸੀਗਾ। ਉਸਨੇ ਪੁਲਿਸ ਦੇ ਅੱਗੇ ਸ਼ਿਕਾਇਤ ਵੀ ਦਰਜ ਕਰਵਾਈ। ਉਦੋਂ ਤੋਂ ਹੀ ਦੋਵੇਂ ਭੈਣਾਂ ਨੂੰ ਲਗਾਤਾਰ ਪੁਲਿਸ ਸਾਹਮਣੇ ਪੇਸ਼ ਹੋਣ ਦੇ ਲਈ ਕਿਹਾ ਜਾ ਰਿਹਾ ਸੀਗਾ, ਪਰ ਦੋਵੇਂ ਭੈਣਾਂ ਹੁਣ ਤੱਕ ਪੁੱਛਗਿੱਛ ਦੇ ਲਈ mumbai police ਦੇ ਕੋਲ ਨਹੀਂ ਪਹੁੰਚੀਆਂ।